ਇਹ ਆ ਸਾਡਾ ਵੀ ਸਾਡੇ ਸਾਰੇ ਦਫ਼ਤਰ ਨੂੰ, ਇਹ ਭਾਈਚਾਰੇ ਨੂੰ, ਸੈਕਟਰੀਆਂ ਤੋਂ ਲੈ ਕੇ ਮਨਰੇਗਾ ਸਟਾਫ ਤੋਂ ਲੈ ਕੇ ਸਾਰੇ ਬੰਦਿਆਂ ਨੂੰ ਹੀ ਟੌਰਚਰ ਕਰਿਆ ਜਾਂਦਾ, ਮਾਨਸਿਕ ਤੌਰ 'ਤੇ ਪਰੇਸ਼ਾਨ ਕਰਿਆ ਜਾਂਦਾ। ਸਾਰੇ ਬੰਦੇ ਹੀ ਵਾਰ-ਵਾਰ ਆ ਕੇ ਇਹੀ ਗੱਲ ਕਰਦੇ ਨੇ ਵੀ ਜਦ ਅਸੀਂ ਕਿਸੇ ਕੰਮ ਨੂੰ ਜਾਂਦੇ ਹਾਂ, ਅਸੀਂ ਕੋਈ ਡਿਵੈਲਪਮੈਂਟ ਦੇ ਕੰਮ ਨੂੰ ਜਾਂਦੇ ਹਾਂ, ਤਾਂ ਸਾਡਾ ਕੰਮ ਉਹ ਕੋਈ ਵੀ ਕਰਨ ਦੀ ਬਜਾਏ ਸਾਡੇ 'ਤੇ ਹੋਰ ਹੀ ਛੀਟਾਕੇਸੀ ਕਰੀ ਜਾਂਦੀ ਆ, ਜਿਹਦੇ ਤੋਂ ਸਾਰੇ ਬੰਦੇ ਹਰ ਟਾਈਮ ਪਰੇਸ਼ਾਨ ਰਹਿੰਦੇ ਨੇ। ਖਾਸ ਕਰਕੇ ਮਨਰੇਗਾ ਸਟਾਫ, ਸਾਡਾ ਲੇਡੀ ਸਟਾਫ ਬੜਾ ਬੁਰਾ ਮਨਾਉਂਦੇ ਨੇ ਵੀ ਸਾਨੂੰ ਬੜੇ ਭੱਦੇ ਸ਼ਬਦ ਬੋਲੇ ਜਾਂਦੇ ਨੇ, ਜਿਹਦੇ ਸੰਬੰਧ 'ਚ ਇਹ ਪਹਿਲਾਂ ਆ ਮਾਨਯੋਗ ਏ ਡੀ ਸੀ ਸਾਹਿਬ ਨੂੰ ਵੀ ਸ਼ਿਕਾਇਤ ਦੇ ਕੇ ਆਏ ਨੇ, ਉੱਚ ਅਧਿਕਾਰੀਆਂ ਦੇ ਵੀ ਧਿਆਨ 'ਚ ਲਿਆਂਦਾ ਗਿਆ। ਉਸੇ ਸੰਦਰਭ ਦੇ ਵਿੱਚ ਕੱਲ੍ਹ ਕੁਛ ਪੰਚਾਇਤ ਸੈਕਟਰੀਆਂ ਦੀਆਂ ਡਿਮਾਂਡ ਸੀਗੀਆਂ, ਕੋਈ ਡਿਵੈਲਪਮੈਂਟ ਦੇ ਕੰਮਾਂ ਦੇ ਚੈੱਕ ਚੁੱਕ ਸੀਗੇ, ਉਹਦੇ ਵਾਸਤੇ ਗਏ, ਇਹਨਾਂ ਨਾਲ ਵੀ ਇੱਦਾਂ ਹੀ ਹੋਇਆ। ਅਤੇ ਇਸ ਗੱਲ ਤੋਂ ਸਾਰੇ ਹੀ ਕਾਫੀ ਪਿਛਲੇ ਸਮੇਂ ਤੋਂ, ਇੱਕ ਸਾਲ ਤੋਂ ਤਕਰੀਬਨ ਅੰਦਰ ਸੁਲਗਦੇ ਆਉਂਦੇ ਨੇ। ਉਹ ਹੁਣ ਤਕਰੀਬਨ ਸੁਲਗਦੇ ਸੁਲਗਦੇ ਅੱਜ ਬਵੰਡਰ ਬਣ ਗਿਆ। ਸਾਰੇ ਬੰਦੇ ਇਸ ਗੱਲ 'ਤੇ ਆ ਗਏ ਵੀ ਅਸੀਂ ਹੁਣ ਜਾਂ ਤਾਂ ਸਾਨੂੰ ਬਦਲ ਦਿੱਤਾ ਜਾਵੇ ਇਸ ਬਲਾਕ ਦੇ ਵਿੱਚੋਂ, ਜਾਂ ਫਿਰ ਕਿਸੇ ਅਧਿਕਾਰੀ ਨੂੰ ਬਦਲ ਦਿੱਤਾ ਜਾਵੇ। ਇਸ ਗੱਲ 'ਤੇ ਅਸੀਂ ਅੱਜ ਐਜੀਟੇਸ਼ਨ 'ਤੇ ਬਹਿ ਕੇ ਐਮ ਐਲ ਏ ਸਾਹਿਬ ਦੇ ਧਿਆਨ 'ਚ ਲਿਆ ਤਾ, ਡੀ ਸੀ ਸਾਹਿਬ ਦੇ, ਮਾਨਯੋਗ ਡੀ ਡੀ ਪੀ ਓ ਸਾਹਿਬ ਦੇ, ਸਾਰੇ ਉੱਚ ਅਧਿਕਾਰੀਆਂ ਦੇ ਧਿਆਨ 'ਚ ਲਿਆ ਚੁੱਕੇ ਹਾਂ।
ਡਿਵੈਲਪਮੈਂਟ 'ਤੇ ਆਪਾਂ ਕੰਮ ਕਰਵਾਉਂਦੇ ਹਾਂ। ਸਾਡੇ ਬੀਡੀਓ ਦੇ ਵਿਰੁੱਧ ਇਹ ਹੈ ਵੀ ਉਹ ਤਾਂ ਨਾ ਤਾਂ ਚੈੱਕ ਸਾਡੇ ਸਾਈਨ ਕਰਦਾ, ਨਾ ਕੋਈ ਜੇ ਚੈੱਕ ਸਾਈਨ ਕਰਾਉਣ ਜਾਂਦੇ ਆ, ਉਹ ਬੀਡੀਓ ਨੂੰ ਧਮਕਾਉਂਦਾ ਕਿ ਸਾਨੂੰ ਮੈਨੂੰ ਇੰਨੇ ਪੈਸੇ ਦਿੱਤੇ ਜਾਣ, ਨੰਬਰ ਇੱਕ। ਨੰਬਰ ਦੋ 'ਤੇ ਜੇ ਬਿਨਾਂ ਵਜ੍ਹਾ ਤੋਂ ਹੀ ਹਰਾਸਮੈਂਟ ਕੀਤਾ ਜਾਂਦਾ, ਜੇ ਲੇਡੀ ਉੱਥੇ ਦਫ਼ਤਰ ਜਾਂਦੀ ਹੈ, ਉਹਨਾਂ ਦੇ ਬਰਖਲਾਫ ਵੀ ਬੋਲਦਾ ਅਤੇ ਬੇਇੱਜ਼ਤੀ ਕਰਦਾ, ਜਾਣੀ ਕਿ ਕਹਿਣ ਦਾ ਮਤਲਬ। ਅਤੇ ਇਸ ਕਰਕੇ ਸਾਨੂੰ ਇਹ 'ਤੇ ਇਹੀ ਰੋਸ ਹੈ ਕਿ ਇਹ ਸਾਨੂੰ ਬਦਸਲੂਕੀ ਜਿਹੜੀ ਆ ਸਾਡੇ। ਹਾਂ, ਸ਼ਿਕਾਇਤ ਅਸੀਂ ਡੀ ਸੀ ਸਾਹਿਬ ਨੂੰ ਦੇ ਕੇ ਆਏ ਅਤੇ ਐਮ ਐਲ ਏ ਸਾਹਿਬ ਦੇ ਨੌਲੇਜ ਵਿੱਚ ਵੀ ਲਿਆਏ ਹਾਂ।
ਕੀ ਕਹਿੰਦੇ ਹੋ?
ਅਤੇ ਉਹ ਕਹਿੰਦੇ ਕੋਈ ਨਹੀਂ, ਆਪਾਂ ਪੰਜ ਤਰੀਕ ਤੋਂ ਬਾਅਦ ਅਤੇ ਫਿਰ ਦਸ ਤਰੀਕ ਦਸ ਤਰੀਕ ਤੋਂ ਬਾਅਦ ਆਪਾਂ ਸੋਲਵ ਕਰਦੇ, ਮੀਟਿੰਗ ਕਰਦੇ ਤੁਹਾਡੇ ਨਾਲ।
ਰਮੇਸ਼ ਕੁਮਾਰ ਬੀਡੀਪੀਓ ਸਰਹਿੰਦ ਵਿਖੇ ਕੰਮ ਕਰ ਰਿਹਾ ਹਾਂ। ਜਦੋਂ ਵੀ ਕੋਈ ਕੋਈ ਵੀ ਮੇਰੇ ਕੋਲੇ ਕੰਮ ਆਉਂਦਾ ਤਾਂ ਮੈਂ ਹਰ ਇੱਕ ਕੰਮ ਨਿਯਮਾਂ ਦੇ ਅਨੁਸਾਰ ਤਹਿਤ ਇਹ ਸਾਰਾ ਕੰਮ ਮੁਕੰਮਲ ਕਰਕੇ ਸਾਰੇ ਸਾਈਨ ਕਰਕੇ ਦਿੰਦਾ ਹੈ। ਪਰੰਤੂ ਇਹ ਜਿਹੜੇ ਪੰਚਾਇਤ ਸਕੱਤਰ ਨੇ ਕੁਝ, ਅਹ ਇਹ ਮੇਰੇ ਕੋਲੇ ਜਾਣ ਬੁੱਝ ਕੇ ਗੱਲ ਬਣਾਉਂਦੇ ਨੇ। ਜਦੋਂ ਨਿਯਮਾਂ ਦੇ ਅਨੁਸਾਰ ਇਹਨਾਂ ਨੂੰ ਕੰਮ ਕਰਨ ਦੇ ਲਈ ਕਿਹਾ ਗਿਆ, ਅਕਾਊਂਟ 'ਤੇ ਚੈੱਕ ਮੇਰੇ ਵੱਲੋਂ ਕਰ ਦਿੱਤਾ ਗਿਆ, ਤਾਂ ਜੇਈ ਅਮਰਜੀਤ ਸਿੰਘ ਵੱਲੋਂ ਇਹ ਚੈੱਕ ਮੌਕੇ 'ਤੇ ਹੀ ਕਾਗਜ਼, ਸਰਕਾਰੀ ਕਾਗਜ਼ ਮੌਕੇ 'ਤੇ ਹੀ ਪਾੜ ਦਿੱਤੇ ਗਏ। ਮੇਰੇ ਵੱਲੋਂ ਇਹ ਸਾਰੀ ਦਫ਼ਤਰ ਦੇ ਵਿੱਚ ਸਾਰੀ ਗੱਲ ਇਸ 'ਤੇ ਇਤਰਾਜ਼ ਕੀਤਾ ਗਿਆ ਵੀ ਇੱਕ ਅਧਿਕਾਰੀ ਦੇ ਸਾਹਮਣੇ ਇਸ ਤਰ੍ਹਾਂ ਕਾਗਜ਼ ਪਾੜਨ ਦਾ ਕੀ ਮਤਲਬ ਹੋਇਆ?
ਜੀ।
ਜੇਕਰ ਇਹ ਸੱਚਾ ਸੀਗਾ ਤਾਂ ਉਹ ਕਾਗਜ਼ ਦਿਖਾਉਂਦਾ ਨਿਯਮਾਂ ਦੇ ਅਨੁਸਾਰ, ਉਹਦੇ ਵਿੱਚ ਕੋਈ ਕਾਗਜ਼ ਨਹੀਂ ਸੀਗਾ ਲੱਗੇ ਹੋਏ। ਮੇਰੇ ਵੱਲੋਂ ਕਿਹਾ ਗਿਆ ਵੀ ਜਾਂ ਤਾਂ ਮਸਟੋਲ ਲਗਾ ਦਿਓ, ਵਰਕਰਾਂ ਦੇ ਖਾਤੇ 'ਚ ਪਵਾ ਦਿਓ।
ਹਾਂ।
ਇਹ ਆਪਣੇ ਨਾਮ 'ਤੇ ਜਾਅਲੀ ਚੈੱਕ ਮੇਰੇ ਕੋਲੋਂ ਸਾਈਨ ਕਰਵਾਉਣਾ ਚਾਹੁੰਦਾ ਸੀ, ਜਿਹੜਾ ਕਿ ਕੰਮ ਹੋਇਆ ਹੀ ਨਹੀਂ ਹੈ। ਲੇਬਰ ਦੇ ਮਸਟੋਲ ਨਹੀਂ ਲੱਗੇ ਹੋਏ। ਉਹ ਮੇਰੇ ਕੋਲੋਂ ਪ੍ਰੈਸ਼ਰਾਈਜ਼ ਕਰਕੇ ਅਹ, ਮ- ਮ- ਮੈਨੂੰ ਪ੍ਰੈਸ਼ਰਾਈਜ਼ ਕਰਕੇ ਇਹ ਗਲਤ ਕੰਮ ਕਰਵਾਉਣਾ ਚਾਹੁੰਦੇ ਆ। ਮੇਰੇ ਵੱਲੋਂ ਸਾਫ਼ ਇਨਕਾਰ ਕਰ ਦਿੱਤਾ ਗਿਆ ਇਸ ਕੰਮ ਦੇ ਲਈ। ਤਾਂ ਇਹ ਮੇਰੇ ਵਿਰੁੱਧ ਇਹ ਮੇਰੇ ਕਿਉਂਕਿ ਮੈਂ ਸਾਰਾ ਕੰਮ ਨਿਯਮਾਂ ਦੇ ਅਨੁਸਾਰ ਜੋ ਡਿਵੈਲਪਮੈਂਟ ਵਰਕਸ ਹੁੰਦੇ ਆ ਉਹੀ ਇਹਨਾਂ ਨੂੰ ਕਹਿੰਦਾ, ਅਦਰਵਾਇਜ਼ ਮੈਂ ਇਹਨਾਂ ਨੂੰ ਆਪਣੇ ਦਫ਼ਤਰ 'ਚ ਵੀ ਨਹੀਂ ਬੁਲਾਉਂਦਾ ਕਦੇ ਵੀ।
ਇੱਕ ਦੋਸ਼ ਇੱਕ ਦੋਸ਼ ਭੱਦੀ ਸ਼ਬਦਾਵਲੀ ਦੇ ਦੋਸ਼ ਲਾ ਰਹੇ, ਮਾੜੀ ਸ਼ਬਦਾਵਲੀ ਦੇ।
ਅਤੇ ਇਹ ਜਦੋਂ ਵੀ ਹੁਣ ਕੰਮ ਕਰਨ ਦੀ ਵਾਰੀ ਆਉਂਦੀ ਹੈ, ਵਰਤੋਂ ਸਰਟੀਫਿਕੇਟ ਸਬਮਿਟ ਕਰਨ ਦੀ ਵਾਰੀ ਆਉਂਦੀ ਹੈ, ਤਾਂ ਇਹ ਸਾਰੀ ਝੂਠੇ ਇਲਜ਼ਾਮ ਲਗਾ ਰਹੇ ਨੇ। ਇਸ ਦੇ ਵਿੱਚ ਮੇਰਾ ਕੋਈ ਕਸੂਰ ਨਹੀਂ ਹੈਗਾ ਅਤੇ ਮੈਂ ਬਿਲਕੁਲ ਪਿਆਰ ਦੇ ਨਾਲ ਸਾਰਿਆਂ ਨੂੰ ਨਿਯਮਾਂ ਦੇ ਤਹਿਤ ਕੰਮ ਕਰਨ ਦੇ ਲਈ ਹੀ ਆਖਦਾ ਹਾਂ।